ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ FAZILKA ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ FAZILKA ਨੇ ਦੱਸਿਆ ਕਿ ਪਿੰਡ ਥੇਹਕਲੰਦਰ ਨੇੜੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਗਿਆ, ਜਿਨ੍ਹਾਂ ਦੀ ਪਹਿਚਾਣ ਰਾਜਸਥਾਨ ਦੇ ਹਨੂਮਾਨਗੜ੍ਹ ਅਤੇ ਸ਼੍ਰੀ ਗੰਗਾਨਗਰ ਦੇ ਨਿਵਾਸੀ ਦੇ ਤੌਰ ਤੇ ਹੋਈ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਵੇਂ ਪੁਲਿਸ ਦੋਵਾਂ ਨੂੰ ਫੜ ਕੇ ਲਿਜਾ ਰਹੀ ਹੈ ਅਤੇ ਦੋਵਾਂ ਦੇ ਮੂੰਹ ਢਕੇ ਹੋਏ ਹਨ। ਇਹਨਾਂ ਕੋਲੋਂ ਵੱਡੀ ਮਾਤਰਾ ਵਿੱਚ ਨਸ਼ੀਲਾ ਪਾਊਡਰ ਬਰਾਮਦ ਹੋਇਆ ਹੈ, ਜਿਸ ਬਾਰੇ ਹੋਰ ਪੜਤਾਲ ਕੀਤੀ ਜਾ ਰਹੀ ਹੈ ਅਤੇ ਫੜੇ ਗਏ ਮੁਜਰਮ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਤੋਂ ਲਿਆਏ ਸੀ ਅਤੇ ਅਬੋਹਰ ਬੱਸ ਸਟੈਂਡ ਤੇ ਕਿਸੇ ਨੂੰ ਦੇਣਾ ਸੀ। ਇਹ ਪਾਰਸਲ ਦੇਣ ਦੇ ਲਈ ਉਸ ਨੂੰ 50,000 ਰੁਪਏ ਉਸ ਦੇ ਖਾਤੇ ਵਿੱਚ ਦਿੱਤਾ ਜਾਣਾ ਸੀ। ਉਸ ਨੇ ਇਹ 50,000 ਰੁਪਏ ਦੇ ਲਾਲਚ ਲਈ ਇਹ ਕੰਮ ਕੀਤਾ, ਕਿਉਂਕਿ ਉਸਨੇ ਵਿਦੇਸ਼ ਜਾਣਾ ਸੀ ਅਤੇ ਫਾਈਲ ਲਈ ਪੈਸੇ ਦੇਣੇ ਸੀ। ਪਰ ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਇਸ ਯੁਵਕ ਤੇ 50 ਗ੍ਰਾਮ ਪਹਿਲਾਂ ਵੀ ਚਿੱਟੇ ਦਾ ਮਾਮਲਾ ਦਰਜ ਹੈ। ਇਹ ਯੁਵਕ ਨੇ ਆਪਦੀ ਜ਼ੁਬਾਨੀ ਦੱਸਿਆ ਹੈ। ਪੁਲਿਸ ਨੇ ਹੋਰ ਕੀ ਕੁਝ ਕਿਹਾ, ਜ਼ਿਲ੍ਹਾ ਪੁਲਿਸ ਮੁਖੀ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ।
ਵੇਖੋ, ਜਿਹੜਾ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਇਹਦੇ ਵਿੱਚ ਡੇ ਬਾਈ ਡੇ ਤੁਸੀਂ ਵੇਖਿਆ ਹੀ ਹੈ ਵੀ ਐਵਰੀ ਡੇ ਜਿਹੜਾ ਪੁਲਿਸ ਨੂੰ ਜਿਹੜੀਆਂ ਇਸ ਮਾਮਲੇ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋ ਰਹੀਆਂ ਨੇ। ਉਸ ਦੇ ਇਵਜ ਦੇ ਵਿੱਚ ਵੀ ਸਾਡੇ ਵੱਲੋਂ ਵੀ ਜਿਹੜਾ ਪੂਰਾ ਸਕਸੈਸਫੁਲੀ ਜਿਹੜਾ ਇਹ ਕੈਂਪੇਨ ਜਿਹੜਾ ਲਾਂਚ ਕੀਤਾ ਹੋਇਆ। ਕੱਲ੍ਹ ਸਾਡੇ SHO ਜਿਹੜੇ ਸਦਰ ਦੇ ਨੇ, ਇਹਨਾਂ ਵੱਲੋਂ, ਇਹਨਾਂ ਦੀ ਪਾਰਟੀ ਵੱਲੋਂ ASI Mangal Singh ਸੀਗਾ, DSP ਸਾਹਿਬ ਵੀ ਇਹਦੀ ਸੁਪਰਵਿਜ਼ਨ ਕਰ ਰਹੇ ਸੀਗੇ। ਸੋ ਇਹਨਾਂ ਨੇ ਇੱਕ ਥੇਹਕਲੰਦਰ ਲਾਗੇ ਦੋ ਜਿਹੜੇ ਸ਼ੱਕੀ ਬੰਦਿਆਂ ਨੂੰ ਜਿਹੜਾ ਉਹ ਆਉਂਦਾ ਜਿਹੜਾ ਵੇਖਿਆ। ਇੱਕ ਹਰਦੀਪ ਸਿੰਘ ਸੀਗਾ, ਇਹ ਪੀਲੀ ਬੰਗਾ ਹਨੂਮਾਨਗੜ੍ਹ ਦਾ, ਦੂਜਾ ਜੈਦੀਪ ਸਿੰਘ ਸੀਗਾ, ਇਹ ਗੰਗਾਨਗਰ ਦਾ ਵਾ। ਇਹਨਾਂ ਵੱਲੋਂ ਜਦੋਂ ਉੱਥੇ ਮੌਕੇ ਤੇ ਆਪਾਂ 1 ਕਿਲੋ ਦੇ 33 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਾਈ ਹੈ। ਸੋ ਇਹ ਜਿਹੜੇ ਇਹਦੇ ਵਿੱਚ ਇੱਕ ਬਹੁਤ ਵਧੀਆ ਜਿਹੜੀ ਸਾਡੀ ਰਿਕਵਰੀ ਹੋਈ ਹੈ। ਇਸ ਦੇ ਵਿੱਚ ਜਿਹੜਾ ਅਸੀਂ ਹੋਰ ਵੀ ਇਹਦੇ ਪੱਖ ਜਿਹੜੇ ਉਹ ਪਰੋਖ ਵਿਚਾਰ ਬੰਦੀ ਕਰ ਰਹੇ ਇਨਵੈਸਟੀਗੇਟ। ਆਸ ਉਮੀਦ ਹੈ ਕਿ ਅਸੀਂ ਜਿਹੜਾ ਪੂਰਾ ਨੈਟਵਰਕ ਜਿਹੜਾ ਇਹਨਾਂ ਦਾ ਇਹ ਕਲੀਨ ਕਰ ਦਾਂਗੇ।
ਸਰ, ਇਹ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਸੀਗੇ ਜੀ ਇਹ ਤੇ ਲੈ ਕੇ ਕਿੱਥੇ ਜਾਣੇ ਸੀ?
ਵੇਖੋ, ਇਹ ਨਾ ਅਜੇ ਤੱਕ ਤਫਤੀਸ਼ ਚੱਲ ਰਹੀ ਆ। ਇਹਦੇ ਵਿੱਚ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ ਵਾ। ਇਹਦੇ ਵਿੱਚ ਇੱਕ ਇਹਨਾਂ ਦਾ ਹਰਦੀਪ ਸਿੰਘ ਹੈ, ਇਹਦੇ ਖਿਲਾਫ ਇੱਕ NDPS act ਦਾ ਮੁਕੱਦਮਾ ਦਰਜ ਹੈ ਗੰਗਾਨਗਰ ਵਿੱਚ, ਥਾਣਾ ਕੋਤਵਾਲੀ ਵਿੱਚ, ਤੇ ਦੂਸਰੇ ਖਿਲਾਫ ਵੀ ਜਿਹੜਾ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ ਵੀ ਉੱਥੇ ਕੀ ਹੈ। ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਸ ਮਾਮਲੇ ਦੇ ਵਿੱਚ ਸਾਨੂੰ ਸਾਡੀ ਜਿਹੜੀ ਲਾਈਨ ਆਫ ਇਨਵੈਸਟੀਗੇਸ਼ਨ ਸਾਨੂੰ ਹੋਰ ਵੀ ਮਿਲੀਆਂ ਵਾ, ਉਸ ਤੇ ਹੀ ਵਰਕਆਊਟ ਕਰਕੇ ਤੇ ਇਹ ਸਾਰਾ ਹੀ ਗਰੁੱਪ ਜਿਹੜਾ ਨਾ ਇਹਨੂੰ ਅਸੀਂ ਇਹਦੇ ਖਿਲਾਫ ਲੀਗਲ ਐਕਸ਼ਨ ਲਵਾਂਗੇ।
ਕੋਈ ਹੋਰ ਵੀ ਬਰਾਮਦਗੀ ਹੋਈ ਸਰ ਇਹਨਾਂ ਨਾਲ?
ਵੇਖੋ, ਅਜੇ ਤੱਕ ਤੇ ਫਸਟ ਬਰਾਮਦਗੀ ਹੈ ਨਾ, ਚੇਨ ਆਫ ਜਿਹੜੀ ਉਹ ਅੱਗੇ ਬਣੇਗੀ ਸਾਡੀ ਜਿਹੜੀ।
ਸਰ, ਇਹ ਦੱਸਿਆ ਕਿ ਇਹ ਕੰਮ ਦੇ ਇਸ ਧੰਦੇ ਦੇ ਅੰਦਰ ਕਿਉਂ ਪਏ ਜੀ, ਕੀ ਲੋੜ ਸੀਗੀ ਇਹਨਾਂ ਨੂੰ ਪੈਸਿਆਂ ਦੀ ਜੀ?
ਵੇਖੋ, ਤੁਸੀਂ ਵੇਖ ਹੀ ਲਿਆ ਹੈ, ਚੰਗੇ ਭਲੇ ਨੇ ਸਿਹਤਾਂ। ਬਸ ਇਹ ਆ ਵੀ ਇਹ ਸਾਰੇ ਹੀ ਇਸ ਮਾਮਲੇ 'ਚ ਪੈਸੇ ਲਾ ਕੇ ਤੇ ਇਹਨੂੰ ਜਲਦੀ ਰਿਚ ਹੋਣਾ ਚਾਹੁੰਦੇ ਨੇ।
ਪਰ ਉਹਦੇ ਵਿੱਚ ਇਹ ਆ ਵੀ ਜਦੋਂ ਇਹ ਬੰਦਾ ਗਲਤੀ ਤੇ ਕਰ ਲੈਂਦਾ, ਜਦੋਂ ਫੜਿਆ ਜਾਂਦਾ ਫਿਰ ਉਹਨੂੰ ਹੁੰਦਾ ਬਾਅਦ 'ਚ ਵੀ ਇਹਦੇ ਵਿੱਚ ਸਜ਼ਾ ਬਹੁਤ ਜ਼ਿਆਦਾ ਸਟ੍ਰਿੰਜੈਂਟ ਹੈ ਇਹਦੀ। ਇਸ ਕਰਕੇ ਇਸ ਮਸਲੇ ਦੇ ਵਿੱਚ ਜਿਹੜੀ ਕੋਈ ਲੀਨੀਅੰਸੀ ਨਹੀਂ ਆ। ਜਿਹੜਾ ਵੀ ਕੋਈ ਇਸ ਸਾਈਡ ਤੇ ਕੋਈ ਡਰੱਗ ਦਾ ਕੋਈ ਕ੍ਰਾਈਮ ਕਰਦਾ, ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ।
ਕਿੱਥੋਂ ਫੜੇ ਗਏ ਸਰ ਇਹ ਬੰਦੇ?
ਇਹ ਥੇਹਕਲੰਦਰ ਲੱਗਣਾ।
ਸਰ, ਕ੍ਰੋਸ ਦਾ ਬਾਰਡਰ ਹੈ ਜੀ?
ਵੇਖੋ, ਇਹ ਲਿੰਕ ਚੱਲ ਰਿਹਾ ਅਜੇ ਤੱਕ, ਮੈਂ ਕਹਿੰਦਾ ਤੇ ਚੱਲ ਰਿਹਾ, ਫਿਰ ਜਲਦੀ ਹੀ ਤੁਹਾਨੂੰ ਦੱਸਾਂਗੇ ਜੇ ਇਹਦੇ ਵਿੱਚ ਕੋਈ ਸਾਨੂੰ ਬ੍ਰੇਕ ਥਰੂ ਆ ਤੇ।
ਲੱਗਦਾ ਕਿ ਵੱਡਾ ਨੈਟਵਰਕ ਹੈ ਜੀ ਇਹਦਾ?
ਹਾਂ, ਵੇਖੋ, ਕਿਲੋ ਇੱਕ ਕਮਰਸ਼ੀਅਲ ਕੁਆਂਟੀਟੀ ਹੈ।
ਸਰ, ਐਡਾ ਵੱਡਾ ਅਭਿਆਨ ਚੱਲ ਰਿਹਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ, ਫਿਰ ਵੀ ਐਡੀ ਵੱਡੀ ਖੇਪ ਆਉਣਾ ਕਿੱਥੇ ਤੱਕ ਮੰਨਦੇ ਹੋ?
ਵੇਖੋ, ਸਾਡਾ ਬਹੁਤ ਹੱਦ ਤੱਕ ਅਸੀਂ ਕਾਮਯਾਬੀ ਇੱਥੇ ਹਾਸਲ ਕੀਤੀ, ਪਰ ਥੋੜ੍ਹਾ ਬਹੁਤਾ ਰਹਿ ਗਿਆ, ਉਹ ਅਸੀਂ ਬਸਟ ਕਰ ਦਾਂਗੇ ਸਾਰਾ ਆਉਣ ਵਾਲੇ ਦਿਨਾਂ 'ਚ ਨਾ।
FAZILKA ਪੁਲਿਸ ਵੱਲੋਂ ਪਿਛਲੇ ਕਈ ਸਮਿਆਂ ਦੇ ਵਿੱਚ ਡਰੱਗ ਰੈਕਟ ਫੜੇ ਗਏ ਨੇ ਤੇ ਸਾਰਿਆਂ ਦਾ ਸੈਂਟਰ ਪੁਆਇੰਟ ਜਿਹੜਾ ਹੈ ਫਿਰੋਜ਼ਪੁਰ ਕੀਤਾ ਗਿਆ ਹੈ ਜੀ, ਤੇ ਫਿਰੋਜ਼ਪੁਰ ਤੋਂ ਹੀ ਇਹ ਸ਼ੁਰੂ ਹੁੰਦਾ ਹੈ ਜੀ। ਉੱਥੇ ਕੋਈ ਖਾਸ ਜਿਹੜੀ ਹੈ ਕੋਈ ਮੁਹਿੰਮ ਜਿਹੜੀ ਹੈ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਹੈ?
ਵੇਖੋ ਜੀ, ਮੁਹਿੰਮ ਤੇ ਉੱਥੇ ਤੁਸੀਂ ਵੇਖੋ ਐਵਰੀ ਡੇ ਉਹਨਾਂ ਦਾ ਹਿਸਟਰੀ ਕੱਢ ਲਓ ਪਿੱਛੋਂ, ਜੇ ਚੈੱਕ ਕਰਨਾ ਤਾਂ ਉਹਨਾਂ ਦੀ ਵੀ ਕਾਫੀ ਹੈਵੀ ਰਿਕਵਰੀਆਂ ਹੋਈਆਂ ਵਾ। ਉਹ ਸਾਰੀਆਂ ਉੱਥੇ ਫੋਕਸ ਕਰ ਰਹੇ ਆ, ਤਾਂ ਹੀ ਰਿਕਵਰੀਆਂ ਹੋ ਰਹੀਆਂ ਵਾ। ਡੇਲੀ ਉਹਨਾਂ ਦੇ 8-9 8-9 ਕੇਸ ਦਰਜ ਹੋ ਰਹੇ, 2-2 4-4 ਕਿਲੋ ਮੇਜਰ ਰਿਕਵਰੀਆਂ ਵੀ ਪਿੱਛੇ ਉਹਨਾਂ ਦੀਆਂ 15-16 ਕਿਲੋ ਹੋਈ ਜਿਹੜੀ ਉਹਨਾਂ ਦੀ ਹੈਰੋਇਨ। ਸੋ ਇਹ ਸਾਰਾ ਨੈਟਵਰਕ ਹੈ ਜਿਹਨੂੰ ਅਸੀਂ ਪੂਰਾ ਪ੍ਰੋਪਰਲੀ ਇਹਨੂੰ ਫੋਲੋ ਕਰ ਰਹੇ ਹਾਂ।
ਸਰ, ਇੰਟਰਨੈਸ਼ਨਲ ਮਾਰਕੀਟ 'ਚ ਕਿੰਨੀ ਵੈਲਿਊ ਹੈ ਜਿਹੜੀ ਅੱਜ ਹੈਰੋਇਨ ਫੜੀ ਹੈ?
ਵੇਖੋ, ਉਹਦੇ ਮੇਰੇ ਖਿਆਲ 1 ਕਰੋੜ ਹੋਏਗੀ ਇਹਦੀ।
ਕੀ ਲੱਗਦਾ ਸਰ ਕਿ ਵੱਡੀ ਕਾਮਯਾਬੀ ਹੈ, ਕਿਉਂਕਿ ਕਈ ਘਰਾਂ ਦੇ ਜਿਹੜੇ ਚਿਰਾਗ ਜਿਹੜੇ ਬੁਝ ਜਾਣੇ ਸੀਗੇ ਇਸ ਨਸ਼ੇ ਦੇ ਨਾਲ, ਪਰ ਅੱਜ
ਵੇਖੋ, ਇਹ ਅੱਗੇ ਅੱਗੇ ਜਿੱਦਾਂ ਵੇਚਦੇ ਆ, ਅੱਗੇ ਤੁਸੀਂ ਵੇਖ ਲਿਆ, ਇਸ ਤੋਂ ਬਾਅਦ ਇਹ ਪੈਡਲਰਸ ਕੋਲ ਜਾਣੀ, ਫਿਰ ਸਟਰੀਟ 'ਚ ਜਾਣੀ ਆ, ਤੇ ਉਹ ਇਹ ਇੱਕ ਚੇਨ ਹੈ ਚੱਲਦੀ ਜਿਹੜੀ ਇਹਨਾਂ ਦੀ। ਪਰ ਉਹਦੇ 'ਚ ਅਸੀਂ ਜਿਹੜਾ ਵਧੀਆ ਸਾਡਾ ਜਿਹੜਾ ਇਹਨੂੰ ਅਸੀਂ ਜਿਹੜਾ ਰਿਕਵਰ ਕਰ ਲਿਆ, ਹੁਣ ਅਸੀਂ ਅੱਗੇ ਵੀ ਇਹਦਾ ਜਿਹੜਾ ਇਨਵੈਸਟੀਗੇਟ ਕਰਾਂਗੇ।
ਸਰ, ਪੁਲਿਸ ਪਾਰਟੀ ਨੇ ਜਿਹਨੇ ਰਿਕਵਰੀ ਕੀਤੀ, ਉਹਨਾਂ ਨੂੰ ਵੀ ਕੋਈ ਸ਼ਲਾਘਾ ਕੀਤੀ ਹੈ?
ਹਾਂ, ਉਹਨਾਂ ਨੂੰ ਆਪਾਂ ਪੂਰਾ ਸਨਮਾਨਿਤ ਕਰਾਂਗੇ ਜੀ।
ਕੱਲ ਦੀ ਡੇਟ ਦੇ ਵਿੱਚ ਇੱਕ ਇਸਲਾਮ ਵਾਲਾ ਵਿੱਚ ਸਰਪੰਚ ਦੇ ਬੇਟੇ ਦੀ
ਹਰਦੀਪ ਸਿੰਘ।
ਕੀ ਇਹ ਕੀ ਧੰਦਾ ਕਰ ਰਹੇ ਸੀਗੇ ਜੀ?
ਅਸੀਂ ਸਰ ਫਿਰੋਜ਼ਪੁਰ ਤੋਂ ਲੈ ਕੇ ਆ ਰਹੇ ਸੀ, ਹੋਰ ਡਿਲੀਵਰੀ ਦੇਣੀ ਸੀਗੀ।
ਅੱਛਾ, ਕੀ ਕੀ ਕਾਰਨ ਕੀ ਸੀਗਾ, ਕਿਉਂ ਇਹਦੇ ਵਿੱਚ ਕੀ ਮਜਬੂਰੀ ਸੀਗੀ?
ਉਹ ਪੈਸੇ ਚਾਹੀਦੇ ਸੀਗੇ ਜੀ।
ਕਿਉਂ ਜੀ?
ਪੈਸੇ ਚਾਹੀਦੇ ਸਰ, ਫਾਈਲ ਲਵਾਈ ਹੋਈ ਸੀ ਬਾਹਰ ਦੀ, ਪੈਸੇ ਭਰਨੇ ਸੀਗੇ।
ਅੱਛਾ, ਕਿੰਨੇ ਟਾਈਮ ਤੋਂ ਕਰ ਰਹੇ ਜੀ ਇਹ ਕੰਮ?
ਸਰ, ਪਹਿਲਾ ਗੇੜਾ ਲਾਇਆ ਜੀ ਇੱਥੇ।
ਇਸ ਤੋਂ ਪਹਿਲਾਂ ਵੀ ਲਾਇਆ ਸੀ?
ਨਹੀਂ, ਆਹ ਪਹਿਲਾ ਗੇੜਾ ਲਾਇਆ ਸੀਗਾ ਜੀ।
ਇਹ ਲਿਆਂਦੀ ਕਿੱਥੋਂ ਸੀਗੀ ਜੀ?
ਇਹ ਫਿਰੋਜ਼ਪੁਰ ਤੋਂ ਲੈ ਕੇ ਆਏ ਸੀ, ਅਬੋਹਰ ਡਿਲੀਵਰੀ ਦੇਣੀ ਸੀਗੀ।
ਤੇ ਦੇਣੀ
ਤੇ
ਹਾਂਜੀ ਹਾਂ।
ਕਿੱਥੇ ਸੀ?
ਅਬੋਹਰ ਦੇਣੀ ਸੀ ਜੀ ਡਿਲੀਵਰੀ ਬੱਸ ਸਟੈਂਡ 'ਤੇ।
ਤੇ ਤੁਹਾਨੂੰ ਪੈਸੇ ਕਿਸ ਬੰਦੇ ਨੇ ਦੇਣੇ ਸੀਗੇ?
ਪੈਸੇ ਸਰ ਬਬਲੂ ਵਿਚਾਰ ਨਾਂ ਦਾ ਬੰਦਾ, ਉਸਨੇ ਦੇਣੇ ਸੀ।
ਹਾਂਜੀ,
ਬਬਲੂ ਵਿਚਾਰ ਨਾਂ ਦਾ ਮੁੰਡਾ, ਉਸਨੇ ਦੇਣੇ ਸੀਗੇ ਜੀ।
ਤੇ ਉਹਦਾ ਜਿਹੜਾ ਮੈਂ ਕਿਸ ਜਗ੍ਹਾ ਤੇ ਪਹੁੰਚਾਣੀ ਹੈ, ਉਸ ਗੱਲ ਦੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਰ, ਉਹਨੇ WhatsApp 'ਤੇ ਕਾਲ ਕਰਕੇ ਦੱਸਿਆ ਸੀਗਾ ਜੀ।
ਕਿੰਨੇ ਪੈਸੇ ਕਿੰਨੇ ਮਿਲਣੇ ਸੀ ਤੁਹਾਨੂੰ ਜੀ?
50,000 ਰੁਪਏ ਜੀ ਗੇੜੇ ਦਾ।
ਫੋਨ ਤੇ ਕੀ ਗੱਲਬਾਤ ਹੋਈ ਸੀ ਤੁਹਾਡੀ WhatsApp ਤੇ?
WhatsApp 'ਤੇ ਆਹੀ ਕਿਹਾ ਸੀਗਾ ਜੀ, ਉਹ ਕਹਿੰਦੇ ਵੀ ਫਿਰੋਜ਼ਪੁਰ ਤੋਂ ਐਂ ਕਰਕੇ ਸਮਾਨ ਲੈ ਕੇ ਆਉਣਾ ਹੈਗਾ ਅਤੇ।
ਖੋਲ੍ਹਣਾ ਨਹੀਂ ਹੈਗਾ, ਉਹਨੂੰ ਉੱਥੇ ਅਬੋਹਰ ਬੱਸ ਸਟੈਂਡ 'ਤੇ ਫੜਾ ਕੇ ਅਤੇ ਆਪਦੇ ਆਪਦੇ ਘਰ ਚੱਲ ਜਾਓ ਅਤੇ ਤੁਹਾਡੀ ਪੇਮੈਂਟ ਤੇਰੇ ਅਕਾਊਂਟ 'ਚ ਪਹੁੰਚ ਜੂਗੀ।
ਅਕਾਊਂਟ ਦੇ ਰਾਹੀਂ ਪੇਮੈਂਟ ਹੁੰਦੀ ਹੈ ਤੁਹਾਨੂੰ?
ਕਿਹਾ ਸੀਗਾ ਜੀ, ਕਹਿੰਦੇ ਅਕਾਊਂਟ ਰਾਹੀਂ ਭੇਜ ਦਾਂਗੇ ਜੀ।
ਤੇ ਫਿਰੋਜ਼ਪੁਰ ਤੋਂ ਕਿੰਨੇ ਦਿੱਤੇ ਸੀਗੇ ਤੁਹਾਨੂੰ?
ਫਿਰੋਜ਼ਪੁਰ ਤੋਂ ਸਰ ਉਹਨਾਂ ਦਾ ਕੋਈ ਜਿਹੜੇ ਮੁੰਡੇ ਨੇ ਮੈਨੂੰ ਭੇਜਿਆ ਸੀਗਾ ਜੀ, ਬਬਲੂ ਚਾਰ ਨੇ, ਉਹਨੇ ਕੋਈ ਫੋਨ ਕਰਕੇ ਬੰਦਾ ਭੇਜਿਆ ਸੀਗਾ ਜੀ ਮੈਨੂੰ। ਕਹਿੰਦੇ ਬੱਸ ਸਟੈਂਡ ਦੇ ਬਾਹਰ ਹਨੂੰਮਾਨ ਜੀ ਦੀ ਮੂਰਤੀ ਕੋਲ ਇੱਕ ਬੰਦਾ ਖੜ੍ਹਾ ਬਾਈਕ 'ਤੇ, ਉਹਦੇ ਨਾਲ ਇੱਕ ਬੱਚਾ ਹੈਗਾ ਅਤੇ ਉਹਦੇ ਗਲ ਦੇ ਵਿੱਚ ਨੀਲੇ ਰੰਗ ਦਾ ਸਾਫਾ ਪਾਇਆ ਹੋਇਆ ਅਤੇ ਉਸ ਤੋਂ ਜਾ ਕੇ ਉਹਨੂੰ ਨਾਮ ਨਹੀਂ ਦੱਸਣਾ ਤੇਰਾ ਅਤੇ ਉਸ ਤੋਂ ਜਾ ਕੇ ਫੜ ਲਿਓ, ਤੇਰੀ ਫੋਟੋ ਭੇਜੀ ਹੋਵੇ ਤੈਨੂੰ ਪਛਾਣ ਜੂਗਾ।
ਤੇ ਇਸ ਤੋਂ ਪਹਿਲਾਂ ਜਿਹੜਾ ਮੁਕੱਦਮਾ ਤੁਹਾਡੇ ਤੇ ਦਰਜ ਹੋਇਆ ਹੈ, ਉਹ ਕਿਸ ਚੀਜ਼ ਦਾ ਹੋਇਆ ਹੈ?
ਉਹ ਹੈਰੋਇਨ ਦਾ ਹੀ ਹੋਇਆ ਸੀਗਾ ਜੀ, 50 ਗ੍ਰਾਮ ਦਾ।
50 ਗ੍ਰਾਮ?
ਹਾਂਜੀ।
ਤੇ ਇਹ ਤੁਸੀਂ ਹੈਰੋਇਨ ਦਾ ਸੇਵਨ ਕਿੰਨੀ ਦੇਰ ਤੋਂ ਕਰ ਰਹੇ ਹੋ? ਖੁਦ ਕਰਦੇ ਹੋ ਸੇਵਨ?
ਹਾਂਜੀ ਸਰ।
ਹਾਂਜੀ।
ਹਾਂਜੀ sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।